ਸੀਸ ਦੀਆ ਪਰ ਸਿਰ ਨ ਦੀਆ। ਧਰਮ ਹੈ ਸਾਕਾ ਜਿਨ ਕੀਆ।
ਇਸ ਵਾਰ ਗੁਰੂ ਮਹਾਰਾਜ ਦੀ ਬੜੀ ਅਪਾਰ ਕਿਰਪਾ ਹੋਈ ਹੈ। ਜਿੰਨੇ ਗੁਰੂ ਘਰ ਨਿਊਯਾਰਕ ਦੇ ਵਿੱਚ ਜਿੰਨੀਆਂ ਸੁਸਾਇਟੀਆਂ ਨੇ, ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਔਰ ਸਾਡੀ ਸਾਰੀ ਕਮੇਟੀ ਨੇ ਕੋਸ਼ਿਸ਼ ਕੀਤੀ ਹੈ ਸਾਰਿਆਂ ਨੂੰ ਨਾਲ ਰਲਾ ਕੇ ਇਹ ਦਿਹਾੜਾ ਮਨਾਉਣ ਦੀ।
ਕਿ ਅੱਜ ਸਾਡੇ ਹਿੰਦੂ ਵੀਰ ਮੰਦਰਾਂ ਦੀ ਜਦੋਂ ਜਾ ਕਰਕੇ ਆਪਣੇ ਮੱਥਿਆਂ ਤੇ ਤਿਲਕ ਲਾਉਂਦੇ ਆ ਲਾਲ ਰੰਗ ਦਾ, ਉਹਨਾਂ ਨੂੰ ਇਹਦਾ ਇਤਿਹਾਸ ਜਾਣ ਲੈਣਾ ਚਾਹੀਦਾ ਕਿ ਇਹ ਇਤਿਹਾਸ ਚਾਂਦਨੀ ਚੌਂਕ ਵਿੱਚ ਡੁੱਲਿਆ ਹੋਇਆ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੇ ਖੂਨ ਦੇ ਤੁਸੀਂ ਟਿੱਕੇ ਲਾਉਂਦੇ ਹੋ।
ਸਵਾ ਸਵਾ ਮਣ ਜਨੇਊ ਲਾਹ ਕੇ ਸ਼ਾਮਾਂ ਤੇ ਫੇਰ ਆਪਣਾ ਰੋਟੀ ਪਾਣੀ ਛਕਦਾ ਸੀ। ਗੁਰੂ ਗੋਬਿੰਦ ਰਾਏ ਨੇ ਉਸ ਸਮੇਂ ਕਿਹਾ ਸੀ ਕਿ ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੋ ਸਕਦਾ ਵਾ?
ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵੱਡੇ ਸਮਾਗਮ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਵੱਲੋਂ ਕਰਵਾਏ ਗਏ। ਸਮੋਕੀ ਪਾਰਕ ਦੇ ਖੁੱਲੇ ਗਰਾਊਂਡ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਹੋਏ ਸਮਾਗਮ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਵਿਸ਼ੇਸ਼ ਸਮਾਗਮ ਇਸ ਸਾਲ ਵਿਸ਼ਵ ਭਰ ਦੇ ਵਿੱਚ ਸਿੱਖ ਸੰਗਤ ਦੇ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਰਵਾਏ ਜਾ ਰਹੇ ਨੇ। ਇਸੇ ਕੜੀ ਨੂੰ ਅੱਗੇ ਵਧਾਉਂਦੇ ਹੋਏ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਵਿਸ਼ਾਲ ਸਮਾਗਮ ਸਮੋਕੀ ਪਾਰਕ ਦੇ ਖੁੱਲੇ ਗਰਾਊਂਡ ਦੇ ਵਿੱਚ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਕਰਵਾਇਆ ਗਿਆ, ਜਿਸ ਦੀ ਜਾਣਕਾਰੀ ਗੁਰੂ ਘਰ ਦੀ ਕਮੇਟੀ ਦੇ ਪ੍ਰਧਾਨ ਸੁਖਜਿੰਦਰ ਸਿੰਘ ਸੁਭਾਨਪੁਰ ਅਤੇ ਗਿਆਨੀ ਅਮਰੀਕ ਸਿੰਘ ਜੀ ਦੇ ਵੱਲੋਂ ਸਾਂਝੀ ਕੀਤੀ ਗਈ।
ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸ਼ਤਾਬਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਟਰਾਈ ਸਟੇਟ ਗੁਰੂ ਘਰਾਂ ਵੱਲੋਂ ਅਤੇ ਸਿੱਖ ਸੁਸਾਇਟੀਆਂ ਵੱਲੋਂ ਅਤੇ ਸਮੂਹ ਸੰਗਤਾਂ ਵੱਲੋਂ ਇਸ ਵਾਰ ਗੁਰੂ ਮਹਾਰਾਜ ਦੀ ਬੜੀ ਅਪਾਰ ਕਿਰਪਾ ਹੋਈ ਹੈ। ਜਿੰਨੇ ਗੁਰੂ ਘਰ ਨਿਊਯਾਰਕ ਦੇ ਵਿੱਚ ਜਿੰਨੀਆਂ ਸੁਸਾਇਟੀਆਂ ਨੇ, ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਉਹ ਸਾਡੀ ਸਾਰੀ ਕਮੇਟੀ ਨੇ ਕੋਸ਼ਿਸ਼ ਕੀਤੀ ਹੈ ਸਾਰਿਆਂ ਨੂੰ ਨਾਲ ਰਲਾ ਕੇ ਇਹ ਦਿਹਾੜਾ ਮਨਾਉਣ ਦੀ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਸਮੱਤ ਬਖਸ਼ੇ, ਇੱਦਾਂ ਆਪਾਂ ਸਾਰੇ ਰਲ ਕੇ ਪ੍ਰੋਗਰਾਮ ਕਰਿਆ ਕਰੀਏ। ਗੁਰੂ ਦੇ ਕਾਰਜ ਨੇ, ਗੁਰੂ ਨੇ ਆਪੇ ਹੀ ਕਰਾ ਲੈਣੇ ਨੇ, ਪਰ ਆਪਾਂ ਆਪਣੇ ਸਾਰੇ ਮਨ ਸਾਫ਼ ਕਰੀਏ, ਜੋ ਆਪਣੀ ਸਾਰੇ ਸਿੱਖੀ ਨਾਲ ਸਾਰੇ ਆਪਾਂ ਸੰਬੰਧ ਹਾਂ। ਕੋਈ ਜਾਤ ਨਹੀਂ, ਕੋਈ ਪਾਤ ਨਹੀਂ ਇੱਥੇ। ਆਪਾਂ ਜੇ ਇਕੱਠੇ ਚੱਲਾਂਗੇ ਤੇ ਸਭ ਕੁਝ ਕਰ ਜਾਵਾਂਗੇ, ਜੇ ਆਪਾਂ ਵੱਖ-ਵੱਖ ਹੋਵਾਂਗੇ ਤੇ ਕੁਝ ਵੀ ਨਹੀਂ ਕਰ ਪਾਵਾਂਗੇ। ਆਪਾਂ ਸਾਰੇ ਕੋਸ਼ਿਸ਼ ਕਰੀਏ ਰਲ ਕੇ ਇੱਕ ਬਰਸੀ ਜੋ ਸਮੋਕੀ ਪਾਰਕ ਇੱਥੇ ਆਪਾਂ ਮਨਾਈਏ।
ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਵੱਲੋਂ ਸਮੋਕੀ ਪਾਰਕ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿਹਦੇ ਵਿੱਚ ਸਿੱਖ ਸੰਗਤਾਂ ਵੱਡੀ ਗਿਣਤੀ ਵਿੱਚ ਹਾਜ਼ਰ ਹੋਈਆਂ। ਅੱਜ ਦਾ ਵਿਸ਼ੇਸ਼ ਸਮਾਗਮ ਇੱਕ ਸੁਨੇਹਾ ਦਿੰਦਾ ਹੈ ਕਿ ਔਰੰਗਜ਼ੇਬ ਦੀ ਜਿਹੜੀ ਕੱਟੜਤਾ ਨੀਤੀ ਸੀਗੀ, ਜਿਹਦੇ ਵਿੱਚ ਉਹ ਚਾਹੁੰਦਾ ਸੀਗਾ ਕਿ ਦੁਨੀਆ ਦੇ ਧਰਮਾਂ ਦੇ ਵਿੱਚ ਕੇਵਲ ਇਸਲਾਮ ਧਰਮ ਹੀ ਰਵੇ, ਇਸ ਕਰਕੇ ਉਸਨੇ ਅੱਤਿਆਚਾਰ ਸ਼ੁਰੂ ਕੀਤੇ ਸੀਗੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨੇ ਸ਼ਹਾਦਤ ਦਾ ਜਾਮ ਪੀ ਕਰਕੇ ਇਹ ਦੱਸਣਾ ਕੀਤਾ ਕਿ ਸਿੱਖ ਧਰਮ ਇੱਕ ਐਸਾ ਧਰਮ ਹੈ, ਇਹ ਅਕਾਲ ਪੁਰਖ ਕੀ ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ ਹੈ। ਇਹ ਅਕਾਲ ਪੁਰਖ ਪਰਮਾਤਮਾ ਦੀ ਮੌਜ ਦੇ ਵਿੱਚ ਪ੍ਰਗਟਿਆ ਖਾਲਸਾ ਹੈ। ਕਿ ਅੱਜ ਸਾਡੇ ਹਿੰਦੂ ਵੀਰ ਮੰਦਰਾਂ ਦੀ ਜਦੋਂ ਜਾ ਕਰਕੇ ਆਪਣੇ ਮੱਥਿਆਂ ਤੇ ਤਿਲਕ ਲਾਉਂਦੇ ਆ ਲਾਲ ਰੰਗ ਦਾ, ਉਹਨਾਂ ਨੂੰ ਇਹਦਾ ਇਤਿਹਾਸ ਜਾਣ ਲੈਣਾ ਚਾਹੀਦਾ ਕਿ ਇਹ ਇਤਿਹਾਸ ਚਾਂਦਨੀ ਚੌਂਕ ਵਿੱਚ ਡੁੱਲਿਆ ਹੋਇਆ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੇ ਖੂਨ ਦੇ ਤੁਸੀਂ ਟਿੱਕੇ ਲਾਉਂਦੇ ਹੋ। ਇਸ ਕਰਕੇ ਤੁਹਾਨੂੰ ਇਹ ਦਿਹਾੜੇ ਜਿਹੜੇ ਹੈ ਇਹ ਮੰਦਰਾਂ ਦੇ ਵਿੱਚ ਵੀ ਮਨਾਉਣੇ ਚਾਹੀਦੇ ਹਨ, ਤਾਂ ਕਰਕੇ ਤੁਹਾਡੀ ਜਨਰੇਸ਼ਨ ਨੂੰ, ਤੁਹਾਡੀ ਕੌਮ ਨੂੰ ਪਤਾ ਚੱਲੇ ਕਿ ਸਾਡੇ ਧਰਮ ਦੀ ਰੱਖਿਆ ਵਾਸਤੇ ਸਿੱਖ ਧਰਮ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨੇ ਕੀ ਕੁਰਬਾਨੀਆਂ ਕੀਤੀਆਂ ਨੇ। ਇਹ ਸਾਂਝੀਵਾਲਤਾ ਦਾ ਇੱਕ ਸੁਨੇਹਾ ਦਿੱਤਾ ਜਾਂਦਾ ਹੈ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਸੀਸ ਦਿਆ ਪਰ ਸਿਰ ਨ ਦੀਆ।
ਸਮਾਗਮ ਦੀ ਸ਼ੁਰੂਆਤ ਪੂਰੀਆਂ ਧਾਰਮਿਕ ਰਹੁ ਰੀਤਾਂ ਦੇ ਨਾਲ ਹੋਈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਾਲਕੀ ਸਾਹਿਬ ਦੇ ਵਿੱਚ ਬਹੁਤ ਹੀ ਸਤਿਕਾਰ ਦੇ ਨਾਲ ਸੁਸ਼ੋਭਿਤ ਕੀਤਾ ਗਿਆ। ਪੰਜ ਪਿਆਰਿਆਂ ਤੇ ਪੰਜ ਨਿਸ਼ਾਨਚੀਆਂ ਦੀ ਅਗਵਾਈ ਦੇ ਵਿੱਚ ਪਾਲਕੀ ਸਾਹਿਬ ਨੂੰ ਸਮੋਕੀ ਪਾਰਕ ਦੇ ਵਿੱਚ ਲਿਆਂਦਾ ਗਿਆ। ਇਸ ਦੌਰਾਨ ਫੁੱਲਾਂ ਦੀ ਖੂਬ ਵਰਖਾ ਕੀਤੀ ਗਈ ਅਤੇ ਸਿੱਖ ਸੰਗਤ ਬੜੇ ਹੀ ਉਤਸ਼ਾਹ ਦੇ ਨਾਲ ਪਾਲਕੀ ਸਾਹਿਬ ਦੇ ਨਾਲ-ਨਾਲ ਚੱਲਦੀ ਰਹੀ। ਇਸ ਮੌਕੇ ਸਾਫ਼ ਸਫਾਈ ਦਾ ਵੀ ਉਚੇਚਾ ਧਿਆਨ ਰੱਖਿਆ ਗਿਆ ਅਤੇ ਸੰਗਤ ਪਾਲਕੀ ਸਾਹਿਬ ਦੇ ਅੱਗੇ ਅੱਗੇ ਝਾੜੂ ਦੀ ਸੇਵਾ ਕਰਦੀ ਵੀ ਨਜ਼ਰ ਆਈ, ਜਿਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਾਰਕ ਦੇ ਵਿੱਚ ਲਗਾਏ ਗਏ ਵਿਸ਼ਾਲ ਸਟੇਜ ਦੇ ਉੱਪਰ ਸੁਸ਼ੋਭਿਤ ਕੀਤਾ ਗਿਆ।
ਇਸ ਮੌਕੇ ਟਰਾਈ ਸਟੇਟ ਦੇ ਗੁਰੂ ਘਰਾਂ ਦੀਆਂ ਕਮੇਟੀਆਂ, ਪੰਥਕ ਜਥੇਬੰਦੀਆਂ, ਸਭਾਵਾਂ ਤੇ ਸੰਗਤਾਂ ਨੇ ਖੂਬ ਸਹਿਯੋਗ ਦਿੱਤਾ।
ਜੋ ਅੱਜ ਦਿਹਾੜਾ 350 ਸਾਲਾ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾ ਰਹੇ ਹਾਂ, ਇਸ ਜਨੇਊ ਦੀ ਗੱਲ ਗੁਰੂ ਨਾਨਕ ਸਾਹਿਬ ਤੋਂ ਚੱਲੀ ਸੀ। ਗੁਰੂ ਨਾਨਕ ਸਾਹਿਬ ਜੀ ਨੇ ਜਨੇਊ ਪਾਇਆ ਨਹੀਂ ਸੀ ਕਿ ਜੇ ਤੇ ਇਹ ਧਰਮ ਦਾ ਵਾ ਤੇ ਫਿਰ ਪਹਿਲੋਂ ਮੇਰੀ ਭੈਣ ਨੂੰ ਪਾਓ, ਕਿਉਂਕਿ ਮੇਰੀ ਭੈਣ ਵੀ ਧਰਮੀ ਆ। ਤੇ ਜਿੱਦਣ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆਇਆ ਸੀ, ਉਹਨਾਂ ਦਾ ਜਨੇਊ ਪਾਉਣਾ ਧਰਮ ਨਹੀਂ ਸੀ, ਪਰ ਉਹਨਾਂ ਇਸ ਜਨੇਊ ਦੀ ਖਾਤਰ, ਉਹਨਾਂ ਕਸ਼ਮੀਰੀ ਪੰਡਤਾਂ ਦੀ ਖਾਤਰ ਬਲੀਦਾਨ ਦੇਣ ਵਾਸਤੇ ਤਿਆਰ ਹੋ ਗਏ ਸੀ। ਜਦੋਂ ਕਸ਼ਮੀਰ ਦੇ ਪੰਡਤ ਗੁਰੂ ਤੇਗ ਬਹਾਦਰ ਜੀ ਸਾਹਿਬ ਕੋਲ ਆਏ ਸੀ ਫਰਿਆਦ ਲੈ ਕੇ ਕਿ ਸਾਨੂੰ ਜ਼ਾਲਮ ਸਰਕਾਰ ਤੰਗ ਕਰਦੀ ਆ, ਕਿਉਂਕਿ ਉਸ ਸਮੇਂ ਦਾ ਸਵਾ ਸਵਾ ਮਣ ਜਨੇਊ ਲਾਹ ਕੇ ਸ਼ਾਮਾਂ ਤੇ ਫੇਰ ਆਪਣਾ ਰੋਟੀ ਪਾਣੀ ਛਕਦਾ ਸੀ। ਸੋਚ ਰਹੇ ਸੀ ਕਿ ਇਹਨਾਂ ਪੰਡਤਾਂ ਦਾ ਕੀ ਕਰਨਾ, ਤੇ ਗੁਰੂ ਤੇ ਗੋਬਿੰਦ ਸਿੰਘ ਜੀ ਨੇ, ਗੋਬਿੰਦ ਰਾਏ ਸੀ ਉਦੋਂ, ਉਹਨਾਂ ਨੇ ਪੁੱਛਿਆ ਕਿ ਪਿਤਾ ਜੀ ਕੀ ਗੱਲ ਆ, ਖਾਮੋਸ਼ੀ ਕਿਸ ਗੱਲ ਦੀ ਆ? ਉਹ ਕਹਿੰਦੇ ਸੀ ਕਿ ਇਹਨਾਂ ਦੇ ਧਰਮ ਨੂੰ ਖਤਰਾ ਵਾ ਤੇ ਇਹ ਚਾਹੁੰਦੇ ਨੇ ਕਿ ਕੋਈ ਮਹਾਂਪੁਰਖ ਜਿਹੜਾ ਵਾ ਉਹ ਆਪਣੇ ਧਰਮ ਦਾ ਬਲੀਦਾਨ ਦੇਵੇ, ਆਪਣੇ ਸੀਸ ਦਾ ਬਲੀਦਾਨ ਦੇਵੇ। ਤੇ ਗੁਰੂ ਗੋਬਿੰਦ ਰਾਏ ਨੇ ਉਸ ਸਮੇਂ ਕਿਹਾ ਸੀ ਕਿ ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੋ ਸਕਦਾ ਵਾ? ਉਹਨਾਂ ਲੋਕਾਂ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਦਿੱਤੀ। ਅੱਜ ਹੋਣਾ ਇਹ ਚਾਹੀਦਾ ਸੀ ਕਿ ਪਾਰਲੀਮੈਂਟ ਦੇ ਵਿੱਚੋਂ ਆਵਾਜ਼ ਨਿਕਲਣੀ ਚਾਹੀਦੀ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਜਿਹੜਾ ਵਾ ਆਪਾਂ ਵੱਡੇ ਪੱਧਰ ਤੇ ਬਣਾਉਣਾ। ਹਰ ਮੰਦਰ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਬਾਹਰ-ਬਾਹਰ ਜਿੱਥੇ ਵੀ ਮੰਦਰ ਵਾਸ ਹੈਗੇ ਆ, ਉਹਨਾਂ ਮੰਦਰਾਂ ਦੇ ਵਿੱਚ ਜੋ ਦੀਵੇ ਜਗਦੇ ਨੇ, ਜੋ ਟੱਲ ਵੱਜਦੇ ਨੇ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਦੇਣ ਆ। ਚਾਹੀਦਾ ਤੇ ਇਹ ਸੀ ਕਿ ਉਹਨਾਂ ਮੰਦਰਾਂ ਦੇ ਵਿੱਚ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੱਡੇ ਪੱਧਰ ਤੇ ਜਿਹੜਾ ਇਹ ਦਿਨ ਮਨਾਇਆ ਜਾਂਦਾ।
ਬਹੁਤ ਵਡਭਾਗੇ ਹੋ ਜੋ ਕਿ ਦੇਸ਼ਾਂ ਵਿਦੇਸ਼ਾਂ 'ਚ ਬੈਠ ਕੇ ਆਪਣੇ ਵੱਡੇ ਵਡੇਰਿਆਂ ਦੇ, ਆਪਣੇ ਗੁਰੂਆਂ ਦੇ ਅਤੇ ਆਪਣੇ ਸੰਤਾਂ ਦੇ ਦਿਨ ਦਿਹਾੜੇ ਮਨਾਉਂਦੇ। ਤੁਸੀਂ ਸਭ ਵਧਾਈ ਦੇ ਪਾਤਰ ਹੋ। ਪੂਰੀ ਸਾਧ ਸੰਗਤ ਇਸ ਵਧਾਈ ਦੀ ਪਾਤਰ ਹੈ। ਮੈਂ ਟਾਈਮ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਇਸ ਮੌਕੇ ਪ੍ਰਸਿੱਧ ਕੀਰਤਨੀ ਜਥਿਆਂ, ਢਾਡੀ ਜਥਿਆਂ ਅਤੇ ਕਥਾਵਾਚਕਾਂ ਨੇ ਸੰਗਤਾਂ ਨੂੰ ਗੁਰੂ ਜਸ ਦੇ ਨਾਲ ਨਿਹਾਲ ਕੀਤਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤ ਨੇ ਇਸ ਮਹਾਨ ਸਮਾਗਮ ਦੇ ਵਿੱਚ ਸ਼ਮੂਲੀਅਤ ਕੀਤੀ ਅਤੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਆਪਣੀ ਸ਼ਰਧਾ ਪ੍ਰਗਟ ਕੀਤੀ।
ਸੀਸ ਦੀਆ, ਸੀਸ ਦੀਆ, ਪਰ ਸਿਰ ਨ ਦੀਆ, ਸਿਰ ਨ ਦੀਆ।
ਕਰੋ ਭਗਤਾਤੇ ਨਾਨਕ ਅੰਕ ਸਮਾਵੈ, ਨਾਨਕ ਅੰਕ ਸਮਾਵੈ। ਸਤਿਗੁਰ ਆਗੇ ਸੀਸ ਭੇਟ ਦੇਉ, ਸੀਸ ਭੇਟ ਦੇਉ। ਸਤਿਗੁਰ ਆਗੇ ਸੀਸ ਭੇਟ ਦੇਉ।
ਇਸ ਸਮਾਗਮ ਦੇ ਵਿੱਚ ਪ੍ਰਸਿੱਧ ਰਾਈਟਰ ਗਗਨਦੀਪ ਸਿੰਘ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਉਹ ਆਪਣੇ ਵੱਡੇ ਪੱਧਰ ਦੇ ਖੋਜ ਕਾਰਜ ਦੇ ਲਈ ਜਾਣੇ ਜਾਂਦੇ ਨੇ ਅਤੇ ਇਸ ਮੌਕੇ ਉਹ ਆਪਣੀਆਂ ਕਿਤਾਬਾਂ ਸਮੇਤ ਹਾਜ਼ਰੀ ਲਗਵਾਉਣ ਪਹੁੰਚੇ।
ਪੀਰ ਭੀਖਣ ਸ਼ਾਹ ਹੋਣਾਂ ਦਾ ਨੌਵੇਂ ਨਾਨਕ ਤੇ ਦਸਵੇਂ ਨਾਨਕ ਨਾਲ ਬੜਾ ਗਹਿਰਾ ਸੰਬੰਧ ਸੀਗਾ ਤੇ ਵੰਸ਼ਜ ਸੀਗਾ ਉਹ ਦਸਤਗੀਰ ਦਾ, ਵੰਸ਼ਜ ਸੀਗਾ ਦਸਤਗੀਰ ਦਾ। ਤੇ ਪੀਰ ਭੀਖਣ ਸ਼ਾਹ ਦੀ ਜਿਹੜੀ ਬੇਟੀ ਸੀਗੀ, ਉਹ ਪਟਨੇ ਵਿਆਹੀ ਹੋਈ ਸੀਗੀ। ਤੇ ਸ਼ਾਹ ਖੁਮੇਸ਼ ਕਾਦਰੀ, ਜਿਹੜਾ ਗੁਰੂ ਨਾਨਕ ਸਾਹਿਬ ਦਾ ਸਿੱਖ ਬਣਿਆ, ਉਹਨੇ ਵੀ ਜਿੱਥੋਂ ਬਰੂਦ ਨਿਕਲਦਾ ਹੈ, ਇਹ ਰਿਕਾਰਡ ਦੀ ਗੱਲ ਦੱਸ ਰਿਹਾ ਮੈਂ, ਬੁੱਕਸ ਵੀ ਜੋ ਲੈ ਕੇ ਆਇਆ, ਇਸ ਬੁੱਕ ਚੋਂ ਸਾਰੇ ਰੈਫਰੈਂਸ ਲਾਏ ਨੇ, ਬਾਹਰੋਂ ਸਟਾਲ 'ਚ ਲੱਗੀ ਹੋਈ ਹੈ। ਸ਼ਾਹ ਖੁਮੇਸ਼ ਕਾਦਰੀ ਨੇ ਬਿਹਾਰ ਦੇ ਇਲਾਕੇ 'ਚ ਵੀ ਕਈ ਸੈਂਟਰ ਬਣਾਏ, ਜਿਨ੍ਹਾਂ ਸੈਂਟਰਾਂ ਦਾ ਨਾਮ ਹੀ ਦਸਤਗੀਰ ਸੈਂਟਰ, ਜਿਹੜੇ ਅੱਜ ਵੀ ਮੌਜੂਦ ਖੜੇ ਨੇ। ਕਸ਼ਮੀਰ 'ਚ ਵੀ ਸੈਂਟਰ ਬਣਾਏ ਤੇ ਹੈਦਰਾਬਾਦ ਵੀ ਉਹਨੇ ਸੈਂਟਰ ਬਣਾਏ, ਜਿਹਨੇ ਗੁਰੂ ਨਾਨਕ ਪਾਤਸ਼ਾਹ ਦੇ ਮਿਸ਼ਨ ਦੇ ਉੱਪਰ ਕੰਮ ਕੀਤਾ। ਐਵੇਂ ਥੋੜੀ ਨਾ ਉੱਠ ਕੇ ਸਾਈਂ ਮੀਆਂ ਮੀਰ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਣ ਚੱਲ ਪਿਆ। ਐਵੇਂ ਥੋੜੀ ਨਾ ਛੇਵੇਂ ਪਾਤਸ਼ਾਹ ਨੂੰ ਕੈਦ ਚੋਂ ਛੁਡਾਉਣ ਵਾਸਤੇ ਸਾਈਂ ਮੀਆਂ ਮੀਰ ਜਹਾਂਗੀਰ ਨੂੰ ਕੁੱਤਾ ਕਹਿ ਦਿੰਦਾ। ਸਾਨੂੰ ਇਹ ਕੜੀਆਂ ਜਦੋਂ ਟੁੱਟਦੀਆਂ ਨੇ ਤੇ ਫਿਰ ਇਹ ਗੱਲਾਂ ਆਪਸ 'ਚ ਜੁੜਦੀਆਂ ਨਹੀਂ। ਔਰ ਹੁੰਦਾ ਕੀ ਹੈ, ਮਾਫ ਕਰਨਾ, ਇਹ ਗੱਲ ਕੋਈ ਵੀ ਨਹੀਂ ਆ ਕੇ ਦੱਸੇਗਾ, ਇਸ ਕਰਕੇ ਨਹੀਂ ਦੱਸੇਗਾ, ਪਤਾ ਹੀ ਨਹੀਂ ਹੈ। ਤੇ ਜਦੋਂ ਆਪਾਂ ਬਾਬੇ ਨਾਨਕ ਤੋਂ ਲੈ ਕੇ ਕੋਈ ਵੀ ਕਰੈਕਟਰ ਹੈ, ਚਾਹੇ ਪੀਰ ਬੁੱਧੂ ਸ਼ਾਹ ਹੋਣੀ ਨੇ, ਚਾਹੇ ਉਹਨਾਂ ਦੇ ਫਾਦਰ ਮੁਹੰਮਦ ਅਸ਼ਰਫ ਨੇ, ਪਰ ਜਦੋਂ ਤੁਸੀਂ ਉਹਨਾਂ ਕਰੈਕਟਰਸ ਨੂੰ ਅੱਗੇ ਪਿੱਛੇ ਦੇਖਣਾ ਸ਼ੁਰੂ ਕਰੋਗੇ ਤੇ ਸਾਨੂੰ ਪਤਾ ਲੱਗ ਜਾਏਗਾ ਕਿ ਕੜੀਆਂ ਜੁੜੀਆਂ ਹੋਈਆਂ। ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਐਵੇਂ ਨਹੀਂ ਸ਼ਹੀਦੀ ਦੇ ਦਿੱਤੀਆਂ, ਉਹਨਾਂ ਦੇ ਵੱਡੇ ਵਡੇਰੇ ਵੀ ਗੁਰੂ ਨਾਨਕ ਪਾਤਸ਼ਾਹ ਸਿੱਖ ਬਣ ਗਏ।
ਅੱਜ ਗੁਰਦੁਆਰਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਦੀ ਅਗਵਾਈ ਹੇਠ ਸਮੋਕੀ ਪਾਰਕ ਵਿਖੇ ਬਹੁਤ ਵੱਡਾ ਦਿਹਾੜਾ ਸ਼ਰਧਾ ਉਤਸ਼ਾਹ ਨਾਲ ਮਨਾ ਰਹੇ ਹਾਂ ਔਰ ਅੱਜ ਸੰਗਤਾਂ ਦੇ ਲੱਖਾਂ ਦੇ ਇਕੱਠ ਨੂੰ ਦੇਖ ਕੇ ਔਰ ਜਿਹੜੀ ਉਹਨਾਂ ਦੀ 350 ਸਾਲਾ ਮਨਾਉਣ ਦਾ ਜਿਹੜੀ ਵਿਚਾਰ ਹੈਗੀ ਆ, ਸਾਡਾ ਮੁੱਖ ਮਨੋਰਥ ਉਹ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਵਿਚਾਰਧਾਰਾ ਨੂੰ ਜੋ ਸਮੁੱਚੇ ਸੰਸਾਰ ਵਿੱਚ ਫੈਲਾਉਣਾ। ਉਹਨਾਂ ਦੀ ਵਿਚਾਰਧਾਰਾ ਜਿਹੜੀ ਆ, ਜਿਹਦੀ ਅੱਜ ਬਹੁਤ ਲੋੜ ਆ, ਅਨੇਕਤਾ ਵਿੱਚ ਏਕਤਾ ਜਿਹੜੀ ਕਿ ਦੇਸ਼ਾਂ ਨੂੰ ਅਪਣਾਉਣੀ ਚਾਹੀਦੀ ਆ।
ਇਸ ਸਮਾਗਮ ਦੇ ਦੌਰਾਨ ਸੰਗਤ ਦੇ ਲਈ ਖਾਣ ਪੀਣ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। ਪਾਰਕ ਦੇ ਵਿੱਚ ਕਈ ਵੱਖ-ਵੱਖ ਸਟਾਲਾਂ ਤੇ ਅਲੱਗ-ਅਲੱਗ ਕਿਸਮ ਦੇ ਲੰਗਰ ਲਗਾਏ ਗਏ, ਜਿਸ ਨਾਲ ਸੰਗਤ ਦੀ ਖੂਬ ਸੇਵਾ ਕੀਤੀ ਗਈ।
ਸਮੁੱਚੇ ਸਮਾਗਮ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬੇਮਿਸਾਲ ਸ਼ਹਾਦਤ ਨੂੰ ਯਾਦ ਕਰਦੇ ਹੋਏ ਸਿੱਖ ਸੰਗਤ ਦੇ ਵਿੱਚ ਏਕਤਾ, ਸ਼ਰਧਾ ਅਤੇ ਗੁਰੂ ਮਰਿਆਦਾ ਪ੍ਰਤੀ ਸਮਰਪਣ ਦੀ ਨਵੀਂ ਲਹਿਰ ਭਰ ਦਿੱਤੀ। ਨਿਊਯਾਰਕ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ, Globalpunjabtv।